ਸਾਰਗ ਮਹੱਲਾ ਪੰਜਵਾ। ਰੇ ਮੂੜੇ ਆਨ ਕਾਹੇ ਕਤ ਜਾਈ।
ਹੁਣ ਗਰੀਬ ਨਵਾਜ ਜੀ ਔਗਣਾਂ 'ਚ ਲੱਗੇ ਹੋਏ ਮਨ ਨੂੰ ਚੰਗੇ ਪਾਸੇ ਸੁਧਾਰ ਕਰਨ ਵਾਸਤੇ ਸਿੱਖਿਆ ਦਿੰਦੇ ਫਰਮਾਉਂਦੇ ਹਨ।
ਰੇ ਮੂੜੇ ਆਨ ਕਾਹੇ ਕਤ ਜਾਈ।
ਹੇ ਬਸਮਝ ਜੀਵ, ਆਨ ਦ્વੈਤ ਵਿੱਚ, ਆਨ ਹੋਰਨਾਂ ਦੀ ਉਪਾਸਨਾ ਵਿੱਚ, ਦੇਵੀ ਦੇਵਤਿਆਂ ਦੀ ਕਾਹੇ ਕਿਸ ਵਾਸਤੇ ਤੂੰ ਕਿੱਥੇ ਜਾਣਾ ਹੈ?
ਸੰਗ ਮਨੋਹਰ ਅੰਮ੍ਰਿਤ ਹੈ ਰੇ।
ਦੇਖ ਭਾਈ, ਤੇਰੇ ਮਨ ਨੂੰ ਹਰਨ ਵਾਲਾ ਨਾਲ ਹੈ, ਅੰਮ੍ਰਿਤ ਮਹਾਰਾਜ ਦਾ ਨਾਮ ਹਰ ਵਕਤ ਅੰਗ ਸੰਗ ਹੈ ਤੇਰੇ, ਮਿਰਤੂ ਤੋਂ ਰਹਿਤ ਕਰਨ ਵਾਲਾ।
ਭੂਲ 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 ਬਿਖ ਖਾਈ।
ਉਸ ਵਾਹਿਗੁਰੂ ਨੂੰ ਭੁਲਾ ਭੁਲਾ ਕੇ ਵਿਸ਼ਿਆਂ ਦੀ ਵਿਹੂਈ ਖਾਨਾ ਨਾ ਕੁਸੰਗ ਚ ਮਿਲ ਮਿਲ ਕੇ।
ਰਹਾਉ। ਪ੍ਰਭ ਸੁੰਦਰ ਚਤਰ ਅਨੂਪ ਵਿਧਾਤੇ।
ਉਹ ਪ੍ਰਭੂ ਸੁੰਦਰ ਸਾਚੇ ਆਨੰਦ ਰੂਪ ਹੈ, ਚਤਰ ਸਾਰਿਆਂ ਦੇ ਵਿਹਾਰਾਂ ਨੂੰ ਚਲਾਉਣ ਵਾਲਾ ਹੈ, ਵਿਧਾਤੇ ਕਰਮਾਂ ਅਨੁਸਾਰ ਫਲ ਦੇਣ ਵਾਲਾ ਹੈ।
ਤਿਸ ਸਿਉ ਰੁਚ ਨਹੀਂ ਰਾਈ।
ਉਹਦੇ ਨਾਲ ਰਾਈ ਦੇ ਦਾਣੇ ਜਿੰਨੀ ਰੱਤੀ ਜਿੰਨੀ ਵੀ ਤੇਰੀ ਰੁਚੀ ਨਹੀਂ ਹੈ, ਉਸ ਪਾਸੇ ਚਿੱਤ ਹੀ ਨਹੀਂ ਜੋੜਦਾ ਹੈ।
ਮੋਹਨ ਸਿਉ ਬਾਵਰ ਮਨ ਮੋਹਿਓ।
ਨੰਨੇ ਨੂੰ ਸਿਆਰੀ ਮੋਹਣੀ ਮਾਇਆ ਦੇ ਨਾਲ ਕਮਲਿਆ ਤੇਰਾ ਮਨ ਮੋਹਿਤ ਹੋ ਰਿਹਾ ਹੈ।
ਹਾਂਜੀ। ਝੂਠ ਠਗੌਰੀ ਪਾਈ।
ਇਹ ਤਾਂ ਝੂਠੀ ਠੱਗ ਬੂਟੀ ਇਹਦੀ ਪਾਈ ਹੋਈ, ਜਿਵੇਂ ਠੱਗਾਂ ਦੀ ਬੂਟੀ ਹੁੰਦੀ ਹੈ, ਧਤੂਰਾ ਆਦਿਕ ਹੋਰ ਅਮਲ ਵਾਲੀਆਂ ਚੀਜ਼ਾਂ ਦੇ ਕੇ ਆਦਮੀ ਨੂੰ ਬੇਹੋਸ਼ ਕਰਕੇ ਲੁੱਟ ਲੈਂਦੇ ਹੈ। ਇਉਂ ਵਿਸ਼ਿਆਂ ਰੂਪੀ ਠੱਗ ਬੂਟੀ ਮਾਇਆ ਦੀ ਪਾਈ ਹੈ ਤੇਰੇ ਸ਼ੁਭ ਗੁਣਾਂ ਲੁੱਟਣ ਵਾਸਤੇ।
ਭਇਓ ਦਇਆਲ ਕਿਰਪਾਲ ਦੁਖ ਹਰਤਾ।
ਜਿਨ੍ਹਾਂ ਦੇ ਦੁੱਖਾਂ ਨੂੰ ਮੇਟਣ ਵਾਲਾ ਪਰਮੇਸ਼ਰ ਕਿਰਪਾਲੂ ਹੋਇਆ ਹੈ, ਉਹਨਾਂ ਦੀ ਕੁਸੰਗਤ ਹਟ ਗਈ, ਉਹਨਾਂ ਦੇ ਕੁਸੰਗਤ ਦਾ ਪਿੱਛਾ ਛੱਡ ਦਿੱਤਾ, ਸਤਸੰਗਤ ਦੇ ਨਾਲ ਪ੍ਰੀਤੀ ਬਣ ਆਈ ਹੈ ਉਹਨਾਂ ਦੀ।
ਸੰਤਨ ਸਿਉ ਬਨ ਆਈ। ਸਗਲ ਨਿਧਾਨ ਘਰੈ ਮਹਿ ਪਾਏ।
ਉਹਨਾਂ ਨੇ ਸਾਰੇ ਗੁਣਾਂ ਦੇ ਖਜ਼ਾਨੇ ਘਰ ਵਿੱਚੋਂ ਹਿਰਦੇ ਚੋਂ ਹੀ ਪਾ ਲਏ ਹਨ।
ਕਹੋ ਨਾਨਕ ਜੋਤ ਸਮਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦੀ ਜੋਤ ਜਿਹੜੀ ਸੀ ਪਰਮੇਸ਼ਰ 'ਚ ਮਿਲ ਗਈ, ਲੀਨ ਹੋ ਗਈ।
ਸਾਰਗ ਮਹੱਲਾ ਪੰਜਵਾ। ਓੰ ਪ੍ਰੈ ਪ੍ਰੀਤ ਚੀਤ ਪਹਿਲਰੀਆ।
ਸਾਧ ਸੰਗਤ ਜੀ, ਮਾਤਾ ਦੇ ਗਰਭ ਵਿੱਚ ਬੱਚਾ ਓੰਕਾਰ ਦਾ ਜਾਪ ਕਰਦਾ ਹੁੰਦਾ ਹੈ ਤੇ ਜਿਸ ਵਕਤ ਜੰਮਦਾ ਉਦੋਂ ਫਿਰ ਊਂ ਤੇ ਹਾਂ ਹਾਂ ਕਰਨ ਲੱਗ ਜਾਂਦਾ, ਫਿਰ ਜਿਵੇਂ ਅੜਾਟ ਵੱਡਾ ਪਾਉਣ ਲੱਗ ਜਾਂਦਾ, ਪਹਿਲਾਂ ਉਹ ਮੰਤਰ ਇਹਨੂੰ ਭੁੱਲ ਜਾਂਦਾ। ਸੋ ਫਰਮਾਉਂਦੇ ਹਨ,
ਓੰ ਪ੍ਰੈ ਪ੍ਰੀਤ ਚੀਤ ਪਹਿਲਰੀਆ।
ਜਿਹੜਾ ਓਮ ਮੰਗਲ ਰੂਪ ਹੈ, ਓੰਕਾਰ ਉਚਾਰਨੇ ਮਾਤਰ ਸੇ ਰੱਖਿਆ ਕਰਨ ਵਾਲਾ ਹੈ, ਉਸ ਪਰਮੇਸ਼ਰ ਦੀ ਓਮ ਆਕਾਰ ਮਕਾਰ ਓਕਾਰ ਪੁਨ ਅਰਧ ਬਿੰਦ ਪਹਿਚਾਨ, ਚਾਰੋਂ ਕੋ ਸਮੁਦਾਇ ਓੰਕਾਰ ਪਛਾਨ। ਉਹ ਪਿਆਰੇ ਦੀ ਪ੍ਰੀਤੀ ਪਹਿਲੀ ਜਿਹੜੀ ਗਰਭ ਦੇ ਵਿੱਚ ਮਹਾਰਾਜ ਪਰਾ ਬਾਣੀ 'ਚ ਜਾਪ ਬਖਸ਼ਿਆ ਸੀ, ਆਪ ਹੀ ਗੁਰੂ ਹੋ ਕੇ ਮੰਤਰ ਦਿੱਤਾ ਸੀ, ਉਹ ਪਹਿਲੀ ਚਿੱਤ 'ਚ ਪ੍ਰੀਤੀ ਸਾਡੇ ਵਸਦੀ ਹੈ।
ਜੋ ਤਉ ਬਚਨ ਦਿਓ ਮੇਰੇ ਸਤਿਗੁਰ।
ਬਾਕੀਆਂ ਦੇ ਜੀਆਂ ਦੇ ਅੰਦਰ ਤਾਂ ਸਾਧ ਸੰਗਤ ਜਦੋਂ ਜੰਮਦੇ ਹੈ, ਉਸ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਲਿਵ ਟੁੱਟ ਜਾਂਦੀ ਹੈ, ਤ੍ਰਿਸ਼ਨਾ ਲੱਗ ਜਾਂਦੀ ਹੈ, ਮਾਇਆ ਦਾ ਹੁਕਮ ਵਰਤ ਜਾਂਦਾ ਹੈ। ਇਹ ਆਪ ਵਾਹਿਗੁਰੂ ਦੇ ਪਿਆਰਿਆਂ ਦੀ ਹਾਲਤ ਦੱਸਦੇ ਹੈ ਕਿ ਉਹ ਪਿਆਰੇ ਦੀ ਜਿਹੜੀ ਪ੍ਰੀਤੀ ਹੈ ਨਾ ਪਹਿਲੀ ਗਰਭ ਵਾਲੀ, ਉਹ ਚਿੱਤ ਵਿੱਚ ਵਸੀ ਹੋਈ ਹੈ, ਕਦੇ ਮਹਾਰਾਜ ਭੁੱਲਦੇ ਨਹੀਂ ਹਨ।
ਜੋ ਤਉ ਬਚਨ ਦਿਓ ਮੇਰੇ ਸਤਿਗੁਰ,
ਮੇਰੇ ਸਤਿਗੁਰਾਂ ਨੇ ਜਿਹੜੇ ਬਚਨ ਸਾਨੂੰ ਦਿੱਤੇ ਹੈ ਕਿ ਜਾਪ ਕਰਨਾ, Simran ਕਰਨਾ ਹੈ,
ਤਉ ਮੈਂ ਸਾਜ ਸੀਗਰੀਆ।
ਤਾਂ ਭਾਈ ਹੀ ਸਾਧਨਾ ਦੇ ਸ਼ਿੰਗਾਰਾਂ ਨੂੰ ਭਾਣਾ ਮੰਨਣਾ, ਹਰ ਵਕਤ Simran ਕਰਨਾ, ਧਰਮ ਦੀ ਕਿਰਤ ਕਰਕੇ ਵੰਡ ਕੇ ਖਾਣਾ, ਇਹ ਸਾਜ਼ਾਂ ਨੂੰ ਸਾਧਨਾਂ ਨੂੰ ਸ਼ਿੰਗਾਰਿਆ ਹੈ, ਬਣਾਇਆ ਹੈ।
ਰਹਾਉ ਹਮ ਭੂਲ ਤਉ ਮੈਂ ਸਾਜ ਸੀਗਰੀਆ।
ਤੋ ਮੈਂ ਬਾਗ ਰਾਗ ਵੇਖੜ ਸੰਮਤੀ ਮੋਖ ਇੱਛਾ ਸਰਵਣ ਮੰਨਣ ਧਿਆਸਨ ਤਤੋਂ ਦਾ ਸੋਧਨ ਰੂਪ ਇਹ ਸਾਜ਼ਾਂ ਨੂੰ ਸ਼ਿੰਗਾਰਿਆ ਹੈ।
ਰਹਾਉ ਹਮ ਭੂਲੈ ਤੁਮ ਸਦਾ ਅਭੂਲਾ।
ਹੇ ਮਹਾਰਾਜ, ਅਸੀਂ ਹੰਗਤਾ ਮਮਤਾ ਦੇ ਬਲ ਕਰਕੇ ਭੁੱਲ ਜਾਂਦੇ ਹਾਂ ਆਪਦੇ ਸਰੂਪ ਨੂੰ, ਆਪ ਸਦਾ ਭੁੱਲ ਹੋ।
ਹਮ ਪਤਤ ਤੁਮ ਪਤਤ ਉਧਰੀਆ।
ਅਸੀਂ ਤਾਂ ਮਹਾਰਾਜ ਪਾਪ ਕਰਕੇ ਪਤਿਤ ਗਿਰਾਵਟ ਵਾਲੇ ਹੋ ਜਾਂਦੇ ਹਾਂ, ਤੁਸੀਂ ਮਹਾਰਾਜ ਪਤਿਤ ਜਿਹੜੇ ਪਤਿਤ ਹੋਏ ਗਿਰੇ ਹੋਏ ਹੈ, ਉਹਨਾਂ ਪਾਪੀਆਂ ਦਾ ਉਧਾਰ ਕਰਨ ਵਾਲੇ ਹੋ ਆਪ।
ਹਮ ਨੀਚ ਬਿਰਖ ਤੁਮ ਮੈਂ ਲਾਗਰ।
ਅਸੀਂ ਤਾਂ ਮਹਾਰਾਜ ਨੀਵਾਂ ਬਿਰਖ ਜਿਵੇਂ ਹੁੰਦਾ, ਰਿੰਡ ਹੁੰਦਾ, ਨਿਜੜਾ ਹੁੰਦਾ, ਝੱਟ ਹੀ ਜੜ੍ਹਾਂ ਟੁੱਟ ਜਾਂਦੀਆਂ ਹਨਗੀਆਂ ਅਤੇ ਲੱਕੜੀ ਕਮਜ਼ੋਰ ਹੁੰਦੀ ਹੈ। ਐਵੇਂ ਸੱਚੇ ਪਾਤਸ਼ਾਹ ਜੀ ਅਸੀਂ ਨੀਚ ਨੀਵੇਂ ਰਿੰਡ ਦੀ ਨਿਆਈ ਕੌੜੇ ਸੁਭਾਅ ਵਾਲੇ ਹਾਂ। ਰਿੰਡ ਵਿੱਚ ਕੁੜੱਤਣ ਹੁੰਦੀ ਹੈ ਜਿਵੇਂ, ਐਵੇਂ ਸੱਚੇ ਪਾਤਸ਼ਾਹ ਜੀ ਸਾਡੇ ਅੰਦਰ ਵਿਸ਼ਿਆਂ ਦੀ ਕੁੜੱਤਣ ਵਿਖੇ ਕੁੜੱਤਣ ਸਗਲ ਮੈਂ ਜਗਤ ਰਹੀ ਲਪਟਾਏ, ਨਾਨਕ ਜਨ ਵਿਚਾਰਿਆ ਮੀਠਾ ਹਰ ਕਾ ਨਾਮ। ਇਉਂ ਮਹਾਰਾਜ ਅਸੀਂ ਨੀਚ ਰਿੰਡ ਦੀ ਨਿਆਈ ਹਾਂ ਜਾਂ ਸੰਭੜ ਦੀ ਨਿਆਈ ਹੰਕਾਰੀ ਹਾਂ, ਅਫਲ ਹਾਂ।
ਤੁਮ ਮੈਂ ਲਾਗਰ।
ਤੁਸੀਂ ਮਹਾਰਾਜ ਚੰਨਣ ਦੀ ਨਿਆਈ ਹੈ। ਜੇ ਰਿੰਡ ਵਿੱਚ ਵੀ ਚੰਨਣ ਪੈ ਜੇ ਸਾਧ ਸੰਗਤ ਜੀ, ਉਹ ਰਿੰਡ ਦਾ ਨਾਮ ਵੀ ਚੰਨਣ ਬਣ ਜਾਂਦਾ ਹੈ। ਇਸੇ ਪ੍ਰਕਾਰ ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦੀ ਭਗਤੀ ਨੂੰ ਚੰਨਣ ਪੈ ਜਾਂਦਾ ਹੈ, ਉਹ ਨੀਚ ਜਿਹੜੇ ਜੀਵ ਹੈ ਉਹ ਵੀ ਬ੍ਰਹਮ ਦਾ ਰੂਪ ਹੀ ਹੋ ਜਾਂਦੇ ਹਨ।
ਲਾਜ ਸੰਗ ਸੰਗ ਬਸਰੀਆ।
ਹੇ ਮਹਾਰਾਜ, ਇਸ ਪ੍ਰਕਾਰ ਚੰਨਣ ਦੇ ਕੋਲੇ ਜਿਹੜਾ ਵਸਦਾ ਹੈ ਨਾ ਰਿੰਡ, ਉਹ ਲਾਜ ਸਮਝਦਾ ਹੈ ਚੰਨਣ ਕਿ ਇਹ ਰਿੰਡ ਮੇਰੇ ਕੋਲੇ ਖੜ੍ਹਾ, ਇਹਦੇ 'ਚ ਵੀ ਮਹਿਕ ਪਾ ਦਿਆਂ। ਉਸ ਵੇਲੇ ਜਦੋਂ ਬਸੰਤ ਰੁੱਤ ਆਉਂਦੀ ਹੈ ਅਤੇ ਬਸੰਤ ਰੁੱਤ ਮੌਲਦੀ ਹੈ, ਉਦੋਂ ਹਵਾ ਵਗਦੀ ਹੈ, ਹਵਾ ਨਾਲ ਰਿੰਡ ਵਿੱਚ ਹੀ ਮਹਿਕ ਪੈ ਜਾਂਦੀ ਹੈ ਚੰਨਣ ਦੀ। ਇਸੇ ਪ੍ਰਕਾਰ ਅਸੀਂ ਮਹਾਰਾਜ ਹੈ ਤਾਂ ਨੀਚ, ਪਰ ਆਪਦੀ ਸੰਗਤ ਦੇ ਨਾਲ ਵਸਦੇ ਹਾਂ, ਭਾਵੇਂ ਔਗਣਾਂ ਵਾਲੇ ਹਾਂ, ਸਾਨੂੰ ਲਾਜ ਹੈ ਸੱਚੇ ਪਾਤਸ਼ਾਹ। ਇਹ ਨਾਲ ਬਸਣ ਵਾਲਿਆਂ ਦੀ ਲਾਜ ਜਾਣ ਕੇ ਸਾਨੂੰ ਆਪਦੇ ਸੰਗੀ ਬਣਾ ਲਓ। ਜਿਵੇਂ ਚੰਨਣ ਨਾਲ ਮਿਲ ਕੇ ਰਿੰਡ ਵੀ ਚੰਨਣ ਬਣ ਜਾਂਦਾ, ਐ ਸਾਨੂੰ ਵੀ ਮਹਾਰਾਜ ਬ੍ਰਹਮ ਗਿਆਨ ਕਰਕੇ ਮੁਕਤ ਕਰ ਲਓ। ਇਹ ਤੁਹਾਨੂੰ ਹੀ ਲੱਜਿਆ ਹੈ ਸੱਚੇ ਪਾਤਸ਼ਾਹ। ਅਸੀਂ ਆਪਦੀ ਸੰਗ ਦੇ ਵਿੱਚ ਵਸਦੇ ਹਾਂ, ਇਹ ਸੰਗ ਵਸਿਆਂ ਦੀ ਲਾਜ ਤੁਸੀਂ ਰੱਖੋ।
ਤੁਮ ਗੰਭੀਰ ਧੀਰ ਉਪਕਾਰੀ।
ਤੁਸੀਂ ਮਹਾਰਾਜ ਅਸੀਂ ਹੋਛੇ ਹਾਂ, ਤੁਸੀਂ ਗੰਭੀਰ ਡੂੰਘੇ ਹੋ। ਅਸੀਂ ਸੱਚੇ ਪਾਤਸ਼ਾਹ ਧੀਰਜ ਵਾਲੇ ਨਹੀਂ ਹਾਂ, ਤੁਸੀਂ ਧੀਰਜ ਵਾਲੇ ਹੋ ਅਤੇ ਉਪਕਾਰੀ ਹੋ।
ਹਮ ਕਿਆ ਬਪਰੇ ਜੰਤਰੀਆ।
ਅਸੀਂ ਮਹਾਰਾਜ ਜੰਤ ਤੁੱਛ ਜੀਵ ਕੀ ਬਪੜੇ ਤੁੱਛ ਹਾਂ।
ਗੁਰ ਕਿਰਪਾਲ ਨਾਨਕ ਹਰ ਮੇਲਿਓ,
ਇਹ ਸਤਿਗੁਰੂ ਸਾਹਿਬ ਨੇ ਜਦੋਂ ਕਿਰਪਾਲਤਾ ਕੀਤੀ, ਹਰੀ ਦੇ ਨਾਲ ਮੇਲ ਦਿੱਤਾ।
ਤਉ ਮੇਰੀ ਸੂਖ ਸੇਜਰੀਆ।
ਹੇ ਸਾਧ ਸੰਗਤ ਜੀ, ਤਾਂ ਸਾਡੀ ਅੰਤःਕਰਨ ਰੂਪੀ ਸੇਜਾ ਸੁਖ ਦੇ ਸਹਿਤ ਹੋਈ ਹੈ। ਹੁਣ ਅੰਤਰਵਾਰ ਵਾਹਿਗੁਰੂ ਦੀ ਜੋਤ ਨੂੰ ਵੇਖ ਕੇ ਚਿੱਤ ਪ੍ਰਸੰਨ ਹੁੰਦਾ ਹੈ। ਇਸ ਪ੍ਰਕਾਰ ਸੁਖ ਦੇ ਸਹਿਤ ਸਰਧਾ ਰੂਪੀ ਸਾਡੀ ਸੇਜਾ ਹੋ ਗਈ, ਜਿਸ ਤੇ ਵਾਹਿਗੁਰੂ ਦੇ ਦੀਦਾਰ ਹੋ ਰਹੇ ਹਨ।
ਤੁਮ ਗੰਭੀਰ ਧੀਰ ਉਪਕਾਰੀ, ਹਮ ਕਿਆ ਬਪਰੇ ਜੰਤਰੀਆ। ਗੁਰ ਕਿਰਪਾਲ ਨਾਨਕ ਹਰ ਮੇਲਿਓ, ਤਉ ਮੇਰੀ ਸੂਖ ਸੇਜਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਗ ਮਹੱਲਾ ਪੰਜਵਾ। ਮਨ ਓਏ ਦਿਨਸ ਧੰਨ ਪਰਵਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਜਦੋਂ ਅਭੇਦਤਾ ਹੁੰਦੀ ਹੈ ਜਗਿਆਸੂ ਦੀ, ਉਸ ਦਿਨ ਨੂੰ ਸਫਲਾ ਸਮਝਦੇ ਹੋਏ ਆਪ ਬਚਨ ਕਰਦੇ ਹਨ ਇਸ ਅੰਮ੍ਰਿਤ ਸ਼ਬਦ ਵਿੱਚ।
ਮਨ ਓਏ ਦਿਨਸ ਧੰਨ ਪਰਵਾਨਾ,
ਹੇ ਮਨ, ਉਹ ਦਿਨ ਧੰਨਤਾ ਦੇ ਯੋਗ ਹਨ, ਪ੍ਰਵਾਨ ਨੀਕ ਸਫਲੇ ਹਨ ਉਹ ਦਿਨ।
ਸਫਲ ਤੇ ਘਰੀ ਸੰਜੋਗ ਸੁਹਾਵੇ।
ਸਫਲੀ ਹੈ ਉਹ ਘੜੀ ਜਦੋਂ ਮਹਾਰਾਜ ਦੇ ਦਰਸ਼ਨ ਕਰੀਦੇ ਹੈ, ਤੇ ਉਹ ਸੰਜੋਗ ਜਿਸ ਵੇਲੇ ਗੁਰੂ ਸਾਹਿਬ ਜੀ ਦਾ ਉਪਦੇਸ਼ ਪ੍ਰਾਪਤ ਹੁੰਦਾ ਹੈ, ਉਹ ਸੋਭਨੀਕ ਸੁਹਾਵੇ ਹਨ ਸੰਜੋਗ।
ਸਤਿਗੁਰ ਸੰਗ ਗਿਆਨਾ,
ਜਦੋਂ ਸਤਿਗੁਰੂ ਦੀ ਸੰਗਤ ਦੁਆਰਾ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਵੇ, ਉਹ ਵੀ ਸਫਲਾ ਸਮਾਂ ਹੈ, ਉਹ ਘੜੀਆਂ ਸਫਲੀਆਂ, ਉਹ ਸੰਜੋਗ 8 ਘੜੀ ਦਾ ਵੀ ਸਫਲਾ ਹੈ।
ਰਹਾਉ ਧੰਨ ਸੋ ਭਾਗ ਧੰਨ ਸੁਹਾਗਾ।
ਧੰਨ ਉਹ ਨਿਸ਼ਕਾਮ ਕਰਮਾਂ ਰੂਪੀ ਭਾਗ ਹਨ, ਧੰਨ ਉਹ ਸੁਹਾਗ ਪਰਮੇਸ਼ਰ ਦਾ ਆਨੰਦ ਹੈ।
ਧੰਨ ਦੇਤ ਜਿਨ ਮਾਨਾ।
ਧੰਨ ਗੁਰੂ ਸਾਹਿਬ ਜਿਨ੍ਹਾਂ ਨੂੰ ਉਪਦੇਸ਼ ਦਿੰਦੇ ਹਨ, ਧੰਨ ਉਹ ਗੁਰਸਿੱਖ ਹੈ ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਉਪਦੇਸ਼ ਨੂੰ ਮੰਨਿਆ ਹੈ, ਜਿਹਨੂੰ ਗੁਰੂ ਸਾਹਿਬ ਮਾਨਾ ਸਤਿਕਾਰ ਬ੍ਰਹਮ ਸਰੂਪ ਦੀ ਸਿੱਖਿਆਤਾ ਦਾ ਬਖਸ਼ਦੇ ਹਨ।
ਇਹੋ ਇਹੋ ਤਨ ਤੁਮਰਾ ਸਭ ਗ੍ਰਿਹੁ ਧਨ ਤੁਮਰਾ।
ਉਹ ਜਾਣਦੇ ਹਨ ਗੁਰਮੁਖੇ ਵਾਹਿਗੁਰੂ, ਇਹ ਸਰੀਰ ਵੀ ਆਪ ਕਾ ਹੈ, ਘਰ ਵੀ, ਧਨ ਵੀ, ਸਭ ਆਪ ਕਾ ਹੀ ਹੈ, ਸੂਖਮ ਸਥੂਲ ਕਾਰਨ।
ਹੀਓ ਕੀਓ ਕੁਰਬਾਨਾ।
ਅਸੀਂ ਆਪਣਾ ਹਿਰਦਾ ਆਪ ਤੋਂ ਮਹਾਰਾਜ ਸਾਹਿਬ ਜੀ ਕੁਰਬਾਨ ਕਰਦੇ ਹਾਂ।
ਕੋਟ ਲਾਖ ਰਾਜ ਸੁਖ ਪਾਏ।
ਉਹ ਕਰੋੜਾਂ ਖਜ਼ਾਨਿਆਂ ਦਾ ਮਾਲਕ ਹੈ, ਲੱਖਾਂ ਫੌਜਾਂ ਦਾ ਮਾਲਕ ਹੈ, ਲੱਖਾਂ ਦੇਸ਼ਾਂ ਦੇ ਰਾਜ ਦੇ ਸੁੱਖ ਨੂੰ ਉਹਨਾਂ ਨੂੰ ਪਾ ਲਿਆ ਹੈ।
ਇਕ ਨਿਮਖ ਪੇਖ ਦ੍ਰਿਸ਼ਟਾਨਾ।
ਜਿਨ੍ਹਾਂ ਤੇ ਕੱਖ ਦੇ ਖੋਲਣ ਵਿੱਚ ਜਿੰਨਾ ਚਿਰ ਮਹਾਰਾਜ ਦ੍ਰਿਸ਼ਟੀ ਨਾਲ ਤੱਕਿਆ ਤੁਸੀਂ, ਮਿਹਰ ਦੀ ਨਿਗਾਹ ਨਾਲ ਤੱਕਿਆ ਹੈ, ਮਿਹਰਬਾਨੀ ਕੀਤੀ ਹੈ।
ਜੋ ਕਹੋ ਮੁਖੋਂ ਸੇਵਕ ਇਹ ਬੈਸੀਐ।
ਜਦੋਂ ਮਹਾਰਾਜ ਸਾਹਿਬ ਇਸ ਪ੍ਰਕਾਰ ਕਹਿੰਦੇ ਹੋ, ਜਿਵੇਂ ਗੁਰੂ ਰਾਮਦਾਸ ਸਾਹਿਬ ਨੇ ਸਿੰਘਾਸਨ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਬਿਠਾ ਕੇ ਸੰਗਤਾਂ ਨੂੰ ਕਿਹਾ ਸੀ ਕਿ ਇਹ ਸਾਡੀ ਗੱਦੀ ਦੇ ਮਾਲਕ Guru_Nanak_Dev ਮੂਰਤ ਪੰਜ ਪ੍ਰਮਾਣ ਪੁਰਖ ਗੁਰ ਅਰਜਨ ਪਿੱਖੋ ਨੈਣ। ਜਦੋਂ ਮਹਾਰਾਜ ਮੁਖੋਂ ਆਪ ਇਹ ਕਹਿੰਦੇ ਹੋ,
ਸੇਵਕ ਇਹ ਬੈਸੀਐ।
ਹੇ ਸੇਵਕ ਇਸ ਗੱਦੀ ਦੇ ਉੱਤੇ ਬੈਠਣਾ ਕਰ।
ਸੁਖ ਨਾਨਕ ਅੰਤ ਨਾ ਜਾਣਾ।
ਉਸ ਦਾ ਜਿਹੜਾ ਸੁੱਖ ਹੈ ਮਹਾਰਾਜ, ਉਹ ਅੰਤ ਨਹੀਂ ਜਾਣਿਆ ਜਾ ਸਕਦਾ। ਐਵੇਂ ਸੇਵਕ ਨੂੰ ਜਦੋਂ ਅਧਿਸ਼ਟਾਨ ਸਰੂਪ ਸਿੰਘਾਸਨ ਦੇ ਉੱਤੇ ਕਹਿੰਦੇ ਕਿ ਇਸ ਵਿੱਚ ਬੈਠ ਸਾਡੇ 'ਚ ਏਕਤਾ ਨੂੰ ਪਾ, ਹੇ ਸੇਵਕ।
ਸੁਖ ਨਾਨਕ ਅੰਤ ਨਾ ਜਾਣਾ।
ਉਸ ਵੇਲੇ ਜੋ ਮਹਾਰਾਜ ਸਾਹਿਬ ਜੀ ਵੀ ਇਸ ਦੀ ਏਕਤਾ ਦਾ ਸੁੱਖ ਹੈ, ਭੇਦਤਾ ਦਾ, ਉਹ ਸੁੱਖ ਦਾ ਅੰਤ ਨਹੀਂ ਜਾਣਿਆ ਜਾ ਸਕਦਾ, ਏਡਾ ਬੇਅੰਤ ਹੈ।
ਸਾਰਗ ਮਹੱਲਾ ਪੰਜਵਾ। ਅਬ ਮੋਰੂ ਸਹਸਾ ਦੂਖ ਗਿਆ।
ਹੇ ਸੰਤ ਜਨੋ, ਸਾਡਾ ਜਿਹੜਾ ਸੰਸਾ ਸੀ, ਜੰਮਣ ਮਰਨ ਦੇ ਦੇਣ ਵਾਲਾ ਤੇ ਦੁੱਖ ਸੀ, ਇਹ ਸਭ ਚਲਿਆ ਗਿਆ ਗਿਆਨ ਦਾ।
ਔਰ ਉਪਾਵ ਸਗਲ ਤਿਆਗ ਛੋਡੇ।
ਹੁਣ ਹੋਰ ਜਿਹੜੇ ਯੋਗਾ ਅਭਿਆਸ ਆਦਿ ਕਰਨੇ ਸੀ, ਕਰਮ ਕਾਂਡ ਕਰਨੇ ਸੀ ਜਾਂ ਅਨੇਕਾਂ ਉਪਾਸਨਾ ਕਰਨੀਆਂ ਸੀ, ਉਹ ਤਿਆਗਣੇ ਜਾਣ ਕੇ ਛੱਡ ਦਿੱਤੇ ਹਨ।
ਸਤਿਗੁਰ ਸਰਨ ਪਿਆ।
ਸਤਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਨ ਪਏ ਹਾਂ।
ਰਹਾਉ। ਸਰਬ ਸਿੱਧ ਕਾਰਜ ਸਭ ਸਵਰੇ।
ਸਾਰੀਆਂ ਮੁਕਤੀਆਂ ਪ੍ਰਾਪਤ ਹੋ ਗਈਆਂ, ਸਾਰੀਆਂ ਸਿੱਧੀਆਂ ਪ੍ਰਾਪਤ ਹੋ ਗਈਆਂ, ਸਾਰੇ ਕਾਰਜ ਸਵਰ ਗਏ ਪਰਮਾਰਥ ਦੇ ਵਿਵਹਾਰ ਦੇ, ਸ੍ਰੀ ਅੰਮ੍ਰਿਤਸਰ ਸਾਹਿਬ ਰਚਣ ਦੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਰਿਮੰਦਰ ਸਾਹਿਬ ਰਚ ਕੇ ਪ੍ਰਕਾਸ਼ ਕਰਨ ਦੇ।
ਅਹੰ ਰੋਗ ਸਗਲ ਹੀ ਖਇਆ।
ਜਿਹੜਾ ਹਉਮੈ ਵਾਲਾ ਰੋਗ ਸੀ ਸੱਚੇ ਪਾਤਸ਼ਾਹ ਨੇ ਉਹ ਸਾਰਾ ਖਇਆ ਨਾਸ ਕਰ ਦਿੱਤਾ ਹੈ।
ਕੋਟ ਪਰਾਧ ਖਿਨ ਮਹਿ ਖਉ ਭਈ ਹੈ।
ਜਿਹੜੇ ਕਰੋੜਾਂ ਜਨਮਾਂ ਦੇ ਗੁਨਾਹ ਸੀ ਜੀਆਂ ਦੇ, ਉਹ ਛਿਨ ਚ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਖੌ ਨਾਸ ਭਈ ਹੋਏ ਹੈ।
ਗੁਰ ਮਿਲ ਹਰ ਹਰ ਕਹਿਆ।
ਜਦੋਂ ਸਤਿਗੁਰਾਂ ਨਾਲ ਮਿਲ ਕੇ ਹਰੀ ਅਕਾਲ ਪੁਰਖ ਦੇ ਅੰਮ੍ਰਿਤ ਨਾਮ ਨੂੰ ਵਾਰ-ਵਾਰ ਕਹਿਣਾ ਕੀਤਾ, ਉਚਾਰਿਆ।
ਪੰਚ ਦਾਸ ਗੁਰ ਵਸਗਤ ਕੀਨੇ।
ਪੰਜੇ ਜਿਹੜੇ ਸਾਧ ਸੰਗਤ ਜੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਸੀ, ਜਿਨ੍ਹਾਂ ਨੇ ਜੀਵ ਨੂੰ ਆਪਣੇ ਦਾਸ ਬਣਾਇਆ ਸੀ, ਆਪਦੇ ਅਧੀਨ ਕਰਕੇ ਰੱਖਦੇ ਸੀ, ਉਹ ਗੁਰੂ ਸਾਹਿਬ ਉਹਨਾਂ ਦੀ ਗਤੀ ਜਿਹੜੀ ਚਾਲ ਸੀ ਵਸ ਕਰ ਦਿੱਤੀ ਹੈ। ਪੰਜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇ ਦਸੇ ਇੰਦਰੇ, ਕਰਮ ਇੰਦਰੇ ਤੇ ਗਿਆਨ ਇੰਦਰੀਏ, ਇਹ ਗੁਰੂ ਸਾਹਿਬ ਨੂੰ ਵਸ ਕਰ ਦਿੱਤੇ ਹੈ।
ਮਨ ਨਿਹਚਲ ਨਿਰਭਇਆ।
ਗੁਰੂ ਪੰਜ ਦਾ
ਪੰਚ ਦਾਸ ਗੁਰ ਵਸਗਤ ਕੀਨੇ।
ਇਹ ਗੁਰੂ ਸਾਹਿਬ ਨੇ ਇਹਨਾਂ ਦੀ ਗਤੀ ਚਾਲ ਵਸ ਕਰ ਦਿੱਤੀ ਹੈ।
ਮਨ ਨਿਹਚਲ ਨਿਰਭਇਆ।
ਮਨ ਹੁਣ ਅਚਲ ਸਰੂਪ ਵਿੱਚ ਸਥਿਤ ਹੋ ਕੇ ਨਿਰਭਉ ਹੋ ਗਿਆ ਹੈ।
ਆਏ ਨਾ ਜਾਵੈ ਨਾ ਕਤਹੀ ਡੋਲੈ।
ਉਹ ਸਰੂਪ ਬ੍ਰਹਮ ਦਾ ਨਾ ਜਨਮ ਧਾਰ ਕੇ ਆਉਂਦਾ, ਨਾ ਕਿਤੇ ਮਰ ਕੇ ਜਾਂਦਾ ਹੈ। ਅਧਿਕਾਰੀ ਦਾ ਚਿੱਤ ਜਦੋਂ ਆਉਣ ਜਾਣ ਤੋਂ ਰਹਿਤ ਹੋ ਕੇ ਸਰੂਪ 'ਚ ਲੀਨ ਹੋ ਗਿਆ, ਫਿਰ ਇਹ ਕਿਤੇ ਡੋਲਦਾ ਨਹੀਂ ਪਦਾਰਥਾਂ ਨੂੰ, ਨਾ ਬ੍ਰਹਮ ਲੋਕ ਦੇ, ਨਾ ਸਵਰਗ ਆਦਿਕਾਂ ਦੇ, ਨਾ ਦੁਨੀਆ ਦੇ ਸੁੱਖਾਂ ਨੂੰ ਵੇਖ ਕੇ ਮਨ ਭਟਕਦਾ ਨਹੀਂ ਹੈ।
ਫਿਰ ਨਾਨਕ ਰਾਜ ਆਇਆ।
ਇਹੋ ਜਿਹਾ ਰਾਜ ਗੁਰੂ ਸਾਹਿਬ ਜੀ ਕਹਿੰਦੇ ਨੇ ਸਥਿਤ ਹੋਇਆ ਹੈ। ਸਰੂਪਾਨੰਦ ਰੂਪੀ ਰਾਜ ਦੇ ਚ ਟਿਕਾ ਦਿੱਤਾ ਤੋਂ ਜਾ ਚੜੇ ਸਿੰਘਾਸਨ ਮਿਲੇ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੇ ਪਛਾਨੀ। ਐਸਾ ਰਾਜ ਆਇਆ, ਪ੍ਰਕਾਸ਼ ਸਰੂਪ ਦੇ ਵਿੱਚ ਚਿੱਤ ਸਥਿਤ ਹੋ ਗਿਆ ਹੈ।
ਸਾਰਗ ਮਹੱਲਾ ਪੰਜਵਾ। ਪ੍ਰਭ ਮੇਰੋ ਇਤ ਉਤ ਸਦਾ ਸਹਾਈ।
ਮੇਰਾ ਵਾਹਿਗੁਰੂ ਭਾਈ ਇਸ ਲੋਕ 'ਚ ਵੀ ਪਰਲੋਕ 'ਚ ਵੀ ਸਦਾ ਸਦਾ ਸਹਾਇਕ ਹੈ ਇੱਥੇ ਉੱਥੇ।
ਮਨ ਮੋਹਨ ਮੇਰੇ ਜੀ ਕਾ ਜੀ ਕੋ ਪਿਆਰੋ।
ਸਾਡਾ ਮਨ ਨੂੰ ਮੋਹਿਤ ਕਰਨ ਵਾਲਾ ਪਰਮੇਸ਼ਰ ਸਾਡੇ ਹਿਰਦੇ ਦਾ ਪਿਆਰਾ ਹੈ।
ਕਵਨ ਕਹਾ ਗੁਣ ਗਾਈ।
ਮਹਾਰਾਜ ਦੇ ਗੁਣਾਂ ਨੂੰ ਕਿਹੜਿਆਂ ਕਿਹੜਿਆਂ ਨੂੰ ਗਾ ਕੇ ਕਹੀਏ, ਬੇਅੰਤ ਗੁਣ ਹਨ, ਕਹੇ ਨਹੀਂ ਜਾ ਸਕਦੇ।
ਰਹਾਉ ਖੇਲ ਖਿਲਾਏ ਲਾਡ ਲਾਡਾਵੈ।
ਅੰਤਰਜਾਮੀ ਨੇ ਜਿਵੇਂ ਪ੍ਰੇਮ ਦੀ ਖੇਲ ਤੀਜੇ ਸਰੂਪ ਵਿੱਚ ਖਿਲਾਈ ਸੀ, ਜਦੋਂ ਗੁਰੂ ਮਹਾਰਾਜ ਸਾਹਿਬ ਜੀ ਗਰੀਬ ਨਵਾਜ ਜੀ ਦੇ ਪਲੰਘ ਦੇ ਪਾਸ ਜਾ ਕੇ ਨਮਸਕਾਰ ਕਰਕੇ ਖੜੇ ਹੋ ਗਏ, ਉਸ ਵੇਲੇ ਸਤਿਗੁਰੂ ਅਮਰਦਾਸ ਜੀ ਨੇ ਆਪ ਜੀ ਨੂੰ ਬਾਹਾਂ ਤੋਂ ਤੋਲਿਆ। ਬੜਾ ਭਾਰੀ ਕੱਦ ਸੀ ਗੁਰੂ ਅਰਜਨ ਸਾਹਿਬ ਦਾ, ਵੇਖ ਕੇ ਮਹਾਰਾਜ ਨੇ ਕਿਹਾ ਦੋਹਿਤਾ ਬਾਣੀ ਕਾ ਬੋਹਿਤਾ, ਇਹ ਪਹਿਲਾਂ ਹੀ ਵਰਦਾਨ ਦੇ ਦਿੱਤਾ। ਇਹ ਖੇਲ ਖੇਲਦਿਆਂ ਨੂੰ ਜੋ ਮੰਜੀ ਸਾਹਿਬ ਦੇ ਪਾਵੇ ਦੇ ਪਾਸ ਜਾ ਕੇ ਸਤਿਗੁਰਾਂ ਦੇ ਮੱਥਾ ਟੇਕਿਆ ਸੀ, ਟਿਕੇ ਸੀ। ਇਸ ਪ੍ਰਕਾਰ ਪ੍ਰੇਮ ਦੀ ਖੇਲ ਖਿਲਾਉਂਦੇ ਹਨ।
ਲਾਡ ਲਾਡਾਵੈ।
ਲਾਡ ਆਨੰਦ ਦੇ ਚਲਾਉਂਦੇ, ਜਿਵੇਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਰਚਨ ਦਾ ਹੁਕਮ ਕੀਤਾ ਗੁਰੂ ਰਾਮਦਾਸ ਜੀ ਨੇ ਕਿ ਤੁਸੀਂ ਇਹ ਪੱਕਾ ਸਰੋਵਰ ਬਣਾਉਣਾ ਹੈ ਤੇ ਸ੍ਰੀ ਹਰਿਮੰਦਰ ਸਾਹਿਬ ਵਿੱਚ ਰਚਨਾ ਹੈ, ਚਾਰ ਦਰਵਾਜ਼ੇ ਰੱਖਣੇ ਹੈ, ਚੌਹੀਂ ਪਾਸੇ ਸੰਗਤਾਂ ਨੂੰ ਮੇਲਣਾ ਹੈ। ਇਸ ਪ੍ਰਕਾਰ ਇਹ ਲਾਡ ਆਨੰਦ ਵਿੱਚ ਗੁਰੂ ਸਾਹਿਬ ਜੀ ਸਾਨੂੰ ਆਪ ਹੀ ਲਡਾਉਂਦੇ ਹਨ।
ਸਦਾ ਸਦਾ ਅਨੰਦਾਈ।
ਸਦਾ ਸਦਾ ਆਨੰਦ ਸਰੂਪ ਵਿੱਚ ਆਨੰਦ ਬਣਿਆ ਹੋਇਆ ਹੈ ਸੰਗਤਾਂ 'ਚ ਮਿਲ ਕੇ। ਇਸੇ ਪ੍ਰਕਾਰ ਪ੍ਰੇਮ ਦੀ ਖੇਲ ਖਿਲਾਉਂਦੇ ਆ ਸੱਚੇ ਪਾਤਸ਼ਾਹ। ਲਾੜ ਬ੍ਰਹਮਾਨੰਦ ਦੇ ਆਨੰਦ ਵਿੱਚ ਲੜਾਉਂਦੇ ਹਨ, ਆਨੰਦਿਤ ਕਰਦੇ ਹਨ।
ਸਦਾ ਸਦਾ ਅਨੰਦਾਈ।
ਸਦਾ ਸਦਾ ਜੀਵ ਇਸ ਦੀ ਏਕਤਾ ਦਾ ਜੋ ਅਨਦੁਆਇਤ ਤੋਂ ਰਹਿਤ ਦਾ ਦ્વੈਤ ਤੋਂ ਅਨਰਹਿਤ ਕਰਨਾ ਹੈ, ਅਦਵੈਤ ਪਦ ਵਿੱਚ ਲੀਨ ਕਰਨਾ ਹੈ, ਸਵੈੰ ਭਾਵ ਪ੍ਰਕਾਸ਼ ਸਰੂਪ ਸਦਾ ਆਨੰਦ ਬਖਸ਼ਦੇ ਹਨ।
ਪ੍ਰਤਪਾਲੈ ਬਾਰਕ ਕੀ ਨਿਆਈ।
ਜਿਵੇਂ ਬੱਚੇ ਦੀ ਪਾਲਣਾ ਕਰੀਦੀ ਐ ਮਹਾਰਾਜ ਸਾਹਿਬ ਪ੍ਰਤਪਾਲਾ ਕਰਦੇ ਅਧਿਕਾਰੀਆਂ ਦੀ।
ਜੈਸੇ ਮਾਤ ਪਿਤਾਈ।
ਜੈਸੇ ਮਾਤਾ ਪਿਤਾ ਪਾਲਣਾ ਕਰਦੇ ਐ, ਅਸੀਂ ਬੱਚੇ ਹਾਂ ਮਹਾਰਾਜ ਸਾਹਿਬ ਦੇ। ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਪਾਇ ਜਗਤ ਦਿਖਾਇਆ।
ਤਿਸ ਬਿਨ ਨਿਮਖ ਨਹੀਂ ਰਹਿ ਸਕੀਐ।
ਉਸ ਪਿਆਰੇ ਤੋਂ ਬਿਨਾਂ ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਵੀ ਰਹਿ ਨਹੀਂ ਸਕੀਦਾ।
ਬਿਸਰ ਨਾ ਕਬਹੂ ਜਾਈ।
ਸਾਨੂੰ ਕਦੇ ਵੀ ਭੁੱਲ ਨਾ ਜਾਵੇ, ਇੰਨਾ ਪਿਆਰ ਹੈ ਸਾਡਾ ਸੱਚੇ ਪਾਤਸ਼ਾਹ ਦੇ ਨਾਲ।
ਕਹੋ ਨਾਨਕ ਮਿਲ ਸੰਤ ਸੰਗਤ ਤੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੰਤ ਭਾਈ ਬੁੱਢਾ ਸਾਹਿਬ ਆਦਿਕ ਜੋ ਗੁਰਮੁਖਾਂ ਦੀ ਸੰਗਤ ਹੈ, ਉਹਨਾਂ ਦੇ ਨਾਲ ਮਿਲਣੇ ਕਰਕੇ
ਮਗਨ ਭਏ ਲਿਵ ਲਾਈ।
ਸੱਚੇ ਪਾਤਸ਼ਾਹ ਜੀ ਬਿਰਤੀ ਨੂੰ ਜੋੜ ਕਰਕੇ ਮਸਤ ਹੋ ਗਏ ਹਾਂ।